ਕਿ ਅਮਰੀਕਾ ਦੇ ਕੋਲੋਂ ਮਾਫੀ ਮੰਗੇਗਾ ਭਾਰਤ? ਇਹ ਦਾਅਵਾ ਕਰ ਰਹੇ ਨੇ ਅਮਰੀਕਾ ਦੇ ਵਣਜ ਸਕੱਤਰ ਹਾਵਰਡ ਲੁਟਨਿਕ, ਜਿਨ੍ਹਾਂ ਨੇ ਇਹ ਜ਼ੋਰ ਦੇ ਕੇ ਕਿਹਾ ਕਿ ਆਉਣ ਵਾਲੇ ਇੱਕ ਜਾਂ ਦੋ ਮਹੀਨੇ ਦੇ ਵਿੱਚ ਭਾਰਤ ਆਪਣੀ ਗਲਤੀ ਮੰਨੇਗਾ। ਦਰਅਸਲ ਵਜ੍ਹਾ ਇਹ ਹੈ ਕਿ ਭਾਰਤ ਨੇ ਜੋ ਅਮਰੀਕਾ ਦੇ ਨਾਲ ਆਰਥਿਕ ਸਮਝੌਤਾ ਨਹੀਂ ਕੀਤਾ, ਇਸੇ ਦੇ ਚੱਲਦੇ ਅਮਰੀਕਾ ਦੇ ਨਾਲ ਭਾਰਤ ਦੇ ਸਬੰਧ ਬੇਹੱਦ ਚੰਗੇ ਨਹੀਂ ਹਨ। ਤੇ ਅਜਿਹੇ ਦੇ ਵਿੱਚ ਹੁਣ ਇਹ ਜੋ ਬਿਆਨ, ਵਿਵਾਦਤ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ ਅਮਰੀਕਾ ਦੇ ਵਣਜ ਸਕੱਤਰ ਦਾ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਭਾਰਤ ਆਉਣ ਵਾਲੇ ਇੱਕ ਜਾਂ ਦੋ ਮਹੀਨੇ ਦੇ ਵਿੱਚ ਮਾਫੀ ਮੰਗ ਸਕਦਾ ਹੈ। ਦਰਅਸਲ ਭਾਰਤ ਦੇ ਅਮਰੀਕਾ ਦੇ ਨਾਲ ਕੁਝ ਸਬੰਧ ਜੋ ਨੇ, ਉਹ ਪਿਛਲੇ ਲੰਬੇ ਸਮੇਂ ਤੋਂ ਚੰਗੇ ਨਹੀਂ ਚੱਲ ਰਹੇ, ਕਿਉਂਕਿ ਅਮਰੀਕਾ ਭਾਰਤ ਦੀਆਂ ਦੋ ਜਾਂ ਤਿੰਨ ਗੱਲਾਂ ਤੋਂ ਬੇਹੱਦ ਨਾਰਾਜ਼ ਹੈ, ਕਿਉਂਕਿ ਭਾਰਤ ਨੇ ਇੱਕ ਤਾਂ ਰੂਸ ਦੇ ਕੋਲੋਂ ਤੇਲ ਆਯਾਤ ਵਧਾ ਦਿੱਤਾ ਹੈ, ਉੱਥੇ ਹੀ ਅਮਰੀਕਾ ਇਹ ਵੀ ਚਾਹੁੰਦਾ ਹੈ ਕਿ ਭਾਰਤ ਜੋ ਬ੍ਰਿਕਸ ਸਮਿਟ ਹੈ ਉਸ ਦੇ ਵਿੱਚ ਹਿੱਸਾ ਨਾ ਲਵੇ ਤੇ ਉੱਥੇ ਹੀ ਅਮਰੀਕਾ ਦੇ ਨਾਲ ਭਾਰਤ ਜੋ ਹੈ ਉਹ ਆਰਥਿਕ ਸਮਝੌਤਾ ਕਰ ਲਵੇ। ਪਰ ਭਾਰਤ ਨੇ ਅਜਿਹਾ ਕਰਨ ਤੋਂ ਮਨਾ ਕਰ ਦਿੱਤਾ ਤੇ ਇਸੇ ਦੇ ਵਿਚਾਲੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਤੇ ਪੰਜਾਹ ਫੀਸਦ ਟੈਰਿਫ ਲਾ ਦਿੱਤਾ। ਤੇ ਹੁਣ ਅਮਰੀਕਾ ਦੇ ਵਣਜ ਸਕੱਤਰ ਦਾ ਦਾਅਵਾ ਹੈ ਕਿ ਇਸ ਟੈਰਿਫ ਤੋਂ ਬਚਣ ਦੇ ਲਈ ਭਾਰਤ ਆਉਣ ਵਾਲੇ ਇੱਕ ਜਾਂ ਦੋ ਮਹੀਨੇ ਦੇ ਵਿੱਚ ਅਮਰੀਕਾ ਦੇ ਕੋਲੋਂ ਮਾਫੀ ਮੰਗੇਗਾ। ਕੀ ਅਜਿਹਾ ਹੁਣ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਇਸ ਵਿਵਾਦਤ ਬਿਆਨ ਤੇ ਐਮਈਏ ਕੀ ਜਵਾਬ ਦਿੰਦੀ ਹੈ, ਇਹ ਹੁਣ ਵੇਖਣ ਵਾਲਾ ਹੋਵੇਗਾ, ਕਿਉਂਕਿ ਅਮਰੀਕਾ ਦੇ ਵਣਜ ਸਕੱਤਰ ਜੋ ਨੇ ਲੁਟਨਿਕ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਅਸੀਂ ਵਿਸ਼ਵ ਦੀ ਤੀਜੀ ਸਭ ਤੋਂ ਵੱਡੀ ਸ਼ਕਤੀ ਹਾਂ ਤੇ ਅਜਿਹੇ ਦੇ ਵਿੱਚ ਭਾਰਤ ਨੂੰ ਆਪਣੇ ਆਪ ਨੂੰ ਹੋਰ ਵੱਡਾ ਬਣਾਉਣ ਦੇ ਲਈ ਇਹ ਕਦਮ ਜੋ ਹੈ ਚੁੱਕਣਾ ਪਵੇਗਾ, ਅਮਰੀਕਾ ਦੇ ਕੋਲੋਂ ਆ ਕੇ ਭਾਰਤ ਨੂੰ ਮਾਫੀ ਜੋ ਮੰਗਣੀ ਪਵੇਗੀ। ਤਾਂ ਹੁਣ ਇਹ ਵੇਖਣ ਵਾਲਾ ਹੋਵੇਗਾ ਕਿ ਭਾਰਤ ਸੱਚਮੁੱਚ ਦੇ ਵਿੱਚ ਅਮਰੀਕਾ ਦੇ ਕੋਲੋਂ ਮਾਫੀ ਮੰਗਦਾ ਹੈ ਜਾਂ ਇਹ ਕੇਵਲ ਇੱਕ ਵਿਵਾਦਤ ਬਿਆਨ ਹੀ ਸੀ।